ਪੰਜਾਬ ਦੇ ਲੋਕ ਦਿੱਲੀ ਜਾ ਆਮ ਆਦਮੀ ਪਾਰਟੀ ਖਿਲਾਫ ਕਰਨਗੇ ਰੋਸ ਪ੍ਰਦਰਸ਼ਨ।
ਪੰਜਾਬ ਸਰਕਾਰ।
ਪੰਜਾਬ ਸਰਕਾਰ ਦੇ ਵਾਅਦੇ ਨਿਕਲੇ ਬਰਫ਼ ਦੇ ਗੋਲੇ, ਕਿਹਾ ਨਾ ਪਾਇਓ ਦਿੱਲੀ 'ਚ ਆਮ ਆਦਮੀ ਪਾਰਟੀ ਨੂੰ ਵੋਟਾਂ। ਪੇਂਡੂ ਖੇਤਰਾਂ ਵਿੱਚ ਚੱਲ ਰਹੀਆਂ ਜਲ ਸਪਲਾਈ ਸਕੀਮਾਂ ਦੇ ਵਾਟਰ ਬਕਸਾਂ ਉੱਪਰ ਪੰਚਾਇਤ ਵੱਲੋਂ ਰੱਖੇ ਗਏ ਪੰਪ ਆਪਰੇਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਣ ਦੀ ਚੇਤਾਵਨੀ ਦਿੰਦਿਆਂ ਪੱਚੀ ਜਨਵਰੀ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਸਮੇਂ ਜਾਣਕਾਰੀ ਦਿੰਦਿਆਂ ਜਲ ਸਪਲਾਈ ਐਸੋਸੀਏਸ਼ਨ ਦੋ ਸੌ ਛਿਆਨਵੇਂ ਦੇ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਮੀਤ ਪ੍ਰਧਾਨ ਹਰਮਨ ਸਿੰਘ ਗਿੱਲ ਬੂੜਚੰਦ ਨੇ ਕਿਹਾ ਕਿ ਜਥੇਬੰਦੀ ਦੇ ਸੂਬਾ ਪ੍ਰਧਾਨ ਸੁਖਜੀਤ ਸਿੰਘ, ਸੂਬਾ ਸਕੱਤਰ ਬੋਹੜ ਸਿੰਘ ਮੋਗਾ ਦੀ ਅਗਵਾਈ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਦਿੱਲੀ ਦੀ ਜਨਤਾ ਨੂੰ ਸੁਚੇਤ ਕੀਤਾ ਜਾਵੇਗਾ ਕਿ ਆਮ ਆਦਮੀ ਪਾਰਟੀ ਦੇ ਝੂਠੇ ਲਾਰਿਆਂ ਵਿੱਚ ਨਾ ਆਓ, ਉਹ ਵਾਅਦੇ ਪੂਰੇ ਨਾ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਬਕ ਸਿਖਾਉਣ। ਦੇਖੋ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹਰਮਨ ਸਿੰਘ ਹੈ ਜੀ।
ਕਿਹੜੀ ਯੂਨੀਅਨ ਤੋਂ ਜੀ ਤੁਸੀਂ?
ਦੋ ਸੌ ਛਿਆਨਵੇਂ ਪੰਪ ਆਪਰੇਟਰ ਯੂਨੀਅਨ ਪੰਜਾਬ।
ਹੁਣ ਜਿਹੜਾ ਤੁਸੀਂ ਦਿੱਲੀ ਜਾਣ ਦਾ ਐਲਾਨ ਕੀਤਾ ਵਾ, ਅ, ਕਿਹੜੇ ਕਾਰਨ ਕੀਤਾ ਤੁਸੀਂ?
ਇਹ ਜਿਹੜਾ ਜੀ ਅ, ਪੰਜਾਬ ਦੇ ਵਿੱਚ ਸਰਕਾਰ ਵੱਲੋਂ ਪੰਪ ਆਪਰੇਟਰਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਜ਼ੁਲਮ ਜਿਹੜਾ ਵਾ ਢਾਇਆ ਜਾ ਰਿਹਾ ਵਾ ਅਤੇ ਵਾਰ-ਵਾਰ ਸਾਨੂੰ ਜਿਹੜੀਆਂ ਮੀਟਿੰਗਾਂ ਦੇ ਕੇ, ਟਾਈਮ ਦੇ ਕੇ ਜਿਹੜਾ ਆਪਣੇ ਵਾਅਦਿਆਂ ਤੋਂ ਸਰਕਾਰ ਭੱਜ ਰਹੀ ਹੈ। ਇਸ ਕਰਕੇ ਸਾਨੂੰ ਅੱਜ ਇਹ ਆਪਣਾ ਐਲਾਨ ਜਿਹੜਾ ਵਾ ਕਰਨਾ ਪਿਆ ਹੈ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦਿੱਲੀ ਵੱਲ ਕੂਚ ਕਰਨ ਜਾ ਰਹੇ ਹਾਂ ਪੱਚੀ ਤਰੀਕ ਨੂੰ।
ਇਹ ਕ- ਕਿਹੜੇ ਥਰੂ ਤੁਸੀਂ ਜਿਹੜਾ ਪੰਪ ਆਪਰੇਟਰਾਂ ਦਾ ਕੰਮ ਕਰਦੇ ਜੇ?
ਜਿਹੜਾ ਜੀ ਪੰਚਾਇਤ ਦੇ ਵਿਭਾਗ ਦੇ ਅੰਡਰ ਆਉਂਦੀਆਂ ਵਾ ਜਲ ਸਪਲਾਈ ਕਮੇਟੀਆਂ, ਉਹਨਾਂ ਦੇ ਵਿੱਚ ਸਾਡੇ ਪੰਪ ਆਪਰੇਟਰ ਵੀਰ ਜਿਹੜੇ ਆ ਉਹ ਕੰਮ ਕਰ ਰਹੇ ਆ।
ਤੇ ਦਿੱਲੀ ਜਾ ਕੇ ਤੁਸੀਂ ਕੀ ਕਰੋਗੇ?
ਦਿੱਲੀ ਜਾ ਕੇ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਆ ਕਿ ਅ, ਸਾਡੇ ਵੀਰਾਂ ਨੂੰ ਗੁੰਮਰਾਹ ਕਰ ਰਹੀ ਆ, ਉਹਨਾਂ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਆ, ਉਹਨਾਂ ਦਾ ਅਸੀਂ ਪੁਰਜ਼ੋਰ ਵਿਰੋਧ ਕਰਾਂਗੇ। ਸਾਡੇ ਪੰਜਾਬ ਦੇ ਜਿੰਨੇ ਵੀ ਪੰਪ ਆਪਰੇਟਰ ਵੀਰ ਆ, ਸਾਰਿਆਂ ਵੱਲੋਂ ਜਿਹੜਾ ਹੈ ਇਹ ਸੰਘਰਸ਼ ਵਿੱਢਿਆ ਜਾ ਰਿਹਾ ਹੈ ਅਤੇ ਇਹਦੇ ਵਿੱਚ ਪੁਰਜ਼ੋਰ ਉਹਨਾਂ ਦੀ ਹਮਾਇਤ ਜਿਹੜੀ ਆ ਉਹ ਕੀਤੀ ਜਾਊਗੀ।
ਕਿੱਦਾਂ ਫਿਰ ਤੁਸੀਂ ਉੱਥੇ ਜਾ ਕੇ, ਕਦੋਂ ਜਾ ਰਹੀ ਤੁਹਾਡੀ ਟੀਮ ਤੇ ਕਿੰਨੇ ਕੁ ਜਿਹੜੇ ਬੰਦੇ ਜਾ ਰਹੇ ਉੱਥੇ?
ਅਸੀਂ ਵੀਰ ਜੀ ਪੱਚੀ ਤਰੀਕ ਨੂੰ ਇੱਥੋਂ ਜਾ ਰਹੇ ਹਾਂ। ਇਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਸਾਡੇ ਪੰਪ ਆਪਰੇਟਰ ਵੀਰ ਆ, ਉਹ ਸਾਰੇ ਦੇ ਸਾਰੇ ਹੀ ਜਾ ਰਹੇ ਆ। ਜਿਹੜਾ ਕਿ ਸਾਡਾ ਪੰਜਾਬ ਬੋਡੀ ਟੀਮ ਦੇ ਵੱਲੋਂ ਐਲਾਨ ਕੀਤਾ ਗਿਆ ਹੈ, ਜਿਵੇਂ ਕਿ ਪੱਚੀ ਤਰੀਕ ਨੂੰ ਸੰਘਰਸ਼ ਦਾ ਐਲਾਨ, ਅਤੇ ਇਹਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਆ, ਸਾਰੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਦੀਆਂ ਟੀਮਾਂ, ਸਮੂਹ ਬਲਾਕ ਪ੍ਰਧਾਨ ਅਤੇ ਸਮੂਹ ਪੰਪ ਆਪਰੇਟਰ ਵੀਰ ਪਹੁੰਚ ਰਹੇ ਆ।
ਤੁਸੀਂ ਦਿੱਲੀ ਜਾ ਰਹੇ ਜੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ, ਤੇ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਨਹੀਂ ਮਾ- ਤੁਸੀਂ ਮੀਟਿੰਗ ਵਗੈਰਾ ਕੀਤੀ ਕੋਈ?
ਹਾਂਜੀ ਵੀਰ ਜੀ, ਸਾਡੀਆਂ ਮੀਟਿੰਗਾਂ ਟਾਈਮ ਬਾਈ ਟਾਈਮ ਜਿਹੜੀਆਂ ਸਾਨੂੰ ਦਿੱਤੀਆਂ ਜਾਂਦੀਆਂ ਵਾ ਅਤੇ ਆਪਣੇ ਦਿੱਤੇ ਗਏ ਸਮੇਂ ਤੋਂ ਸਰਕਾਰ ਜਿਹੜੀ ਆ ਉਹ ਭੱਜ ਜਾਂਦੀ ਹੈ ਜੀ। ਮੀਟਿੰਗ ਪਰ ਸਾਡੇ ਨਾਲ ਕੀਤੀ ਨਹੀਂ ਜਾਂਦੀ। ਮੀਟਿੰਗ ਕਰਨ ਦੇ ਬਾਵਜੂਦ, ਜੇਕਰ ਕੀਤੀ ਵੀ ਜਾਂਦੀ ਆ, ਤਾਂ ਉਸ ਤੋਂ ਬਾਵਜੂਦ ਇਹ ਜਿਹੜਾ ਵਾ ਕੋਈ ਵੀ ਸਿੱਟਾ ਜਿਹੜਾ ਉਹ ਸਾਡਾ ਨਹੀਂ ਕੱਢਿਆ ਜਾਂਦਾ। ਪਹਿਲਾਂ ਤਾਂ ਵਰਕਰਾਂ ਨੂੰ ਜਾਗਰੂਕ ਕਰਾਂਗੇ, ਵਰਕਰਾਂ ਨਾਲ ਮਿਲ ਕੇ ਅਸੀਂ ਕਾਲੇ ਝੰਡੇ ਵਿਖਾ ਕੇ ਉਹਨਾਂ ਨੂੰ ਜਿਹੜਾ ਆ ਉਹ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਜ਼ਰੂਰ ਪਰ ਜ਼ਰੂਰ ਕਰਾਂਗੇ ਅਤੇ ਜਿਹੜੇ ਆਪਣੇ ਵਰਕਰ ਆ ਉਹਨਾਂ ਨੂੰ ਅਸੀਂ ਜ਼ਰੂਰ ਪਰ ਜ਼ਰੂਰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਦਾਂ ਕਿ ਆਪਾਂ ਪੰਜਾਬ ਦੇ ਵਿੱਚ ਵੇਖ ਹੀ ਲਿਆ ਆ, ਪਿਛਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਵੱਲੋਂ ਦਿੱਤੇ ਗਏ ਸਮੇਂ ਦੇ ਵਿੱਚ ਜਿਹੜਾ ਆਪਾਂ ਨੂੰ ਕਹਿ ਰਿਹਾ ਸੀਗੇ ਕਿ ਆਪਾਂ ਜਲਦੀ ਤੋਂ ਜਲਦੀ ਵਾਅਦੇ ਪੂਰੇ ਕਰਾਂਗੇ, ਪਰ ਇਹੋ ਜਿਹਾ ਕੁਝ ਨਹੀਂ ਕੀਤਾ ਜਾ ਰਿਹਾ।